ਗਣਪਤੀ ਉਤਸਵ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ। ਲੇਕਿਨ ਜਿਹੜੇ ਬੱਚੇ ਤੁਸੀਂ ਆਪ ਦੇਖ ਸਕਦੇ ਹੋ, 10 ਤੋਂ 12 ਸਾਲ ਦੀ ਉਮਰ ਦੇ ਬੱਚੇ ਸਰੇਆਮ ਭਾਖੜਾ ਦੇ ਵਿੱਚ ਨਹਾ ਰਹੇ ਨੇ, ਪੁਲਿਸ ਪ੍ਰਸ਼ਾਸਨ ਗਹਿਰੀ ਨੀਂਦ 'ਚ ਸੁੱਤਾ ਪਿਆ ਹੈ। ਔਰ ਉਸ ਤੋਂ ਬਾਅਦ ਤੁਸੀਂ ਲਾਓ ਵੀ ਇੱਥੇ ਕੋਈ ਗੋਤਾਖੋਰਾਂ ਦੀ ਟੀਮ ਨਹੀਂ ਹੈ ਵੀ ਕੱਲ ਨੂੰ ਜੇ ਇਹਨਾਂ ਬੱਚਿਆਂ ਕੋਈ ਡੁੱਬ ਜੇ, ਕੁਛ ਹੋ ਜੇ, ਅਣਗਹਿਲੀ ਹੋ ਜੇ, ਮੁੜ ਕੇ ਦੁਬਾਰਾ ਕਿਸੇ ਨੇ ਕੋਈ ਇੱਥੇ ਮਿਲਣਾ ਨਹੀਂ ਹੈ। ਜਿਹੜੇ ਬੱਚੇ 12-12, 13-13 ਸਾਲ ਦੇ ਬੱਚੇ ਨੇ, ਜਿਹੜੇ ਭਾਖੜਾ 'ਚ ਨਹਾ ਰਹੇ ਨੇ, ਡੁੱਬ ਸਕਦੇ ਨੇ, ਕੋਈ ਅਣਹੋਣੀ ਹੋ ਸਕਦੀ ਹੈ।
ਸ਼ਰਮਾ ਜੀ, ਗਣਪਤੀ ਵਿਸਰਜਨ ਦੇ ਹੁਣ ਦਿਨ ਚੱਲ ਰਹੇ ਨੇ। 7 ਤਰੀਕ ਤੋਂ ਇਹਦੀ ਸਥਾਪਨਾ ਸ਼ੁਰੂ ਹੋਈ ਸੀਗੀ, ਲੇਕਿਨ ਆਪਾਂ ਇਹ ਦੇਖਦੇ ਹੈਗੇ ਵੀ ਹਰ ਸਾਲ ਵਿਸਰਜਨ SAMANA ਦੇ ਵਿੱਚ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਨੇ। ਉਹਦੇ ਨਾਲ ਨਾਲ ਹੀ ਭਾਖੜਾ ਦੇ ਵਿੱਚ ਲੋਕਾਂ ਦੇ ਨਹਾਉਣ ਦੀ ਤਾਦਾਦ ਵੀ ਵੱਧਦੀ ਜਾ ਰਹੀ ਹੈਗੀ ਹੈ ਤੇ ਡੁੱਬਦੇ ਵੀ ਲੋਕ ਨੇ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਪਹਿਲੇ ਤਾਂ ਗਣਪਤੀ ਉਤਸਵ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ। ਲੇਕਿਨ ਜਿਹੜੇ ਬੱਚੇ ਤੁਸੀਂ ਆਪ ਦੇਖ ਸਕਦੇ ਹੋ, 10 ਤੋਂ 12 ਸਾਲ ਦੀ ਉਮਰ ਦੇ ਬੱਚੇ ਸਰੇਆਮ ਭਾਖੜਾ ਦੇ ਵਿੱਚ ਨਹਾ ਰਹੇ ਨੇ, ਪੁਲਿਸ ਪ੍ਰਸ਼ਾਸਨ ਗਹਿਰੀ ਨੀਂਦ 'ਚ ਸੁੱਤਾ ਪਿਆ ਹੈ। ਔਰ ਉਸ ਤੋਂ ਬਾਅਦ ਤੁਸੀਂ ਲਾਓ ਵੀ ਇੱਥੇ ਕੋਈ ਗੋਤਾਖੋਰਾਂ ਦੀ ਟੀਮ ਨਹੀਂ ਹੈ ਵੀ ਕੱਲ ਨੂੰ ਜੇ ਇਹਨਾਂ ਬੱਚਿਆਂ ਕੋਈ ਡੁੱਬ ਜੇ, ਕੁਛ ਹੋ ਜੇ, ਅਣਗਹਿਲੀ ਹੋ ਜੇ, ਮੁੜ ਕੇ ਦੁਬਾਰਾ ਕਿਸੇ ਨੇ ਕੋਈ ਇੱਥੇ ਮਿਲਣਾ ਨਹੀਂ ਹੈ। ਬਾਅਦ 'ਚ ਹੱਥ ਤੇ ਹੱਥ ਧਰ ਕੇ ਬੈਠੇ ਰਹਿੰਦੇ ਨੇ ਵੀ ਹਾਂ ਵੀ ਇਸ ਤਰ੍ਹਾਂ ਹੋ ਗਿਆ, ਉਸ ਤਰ੍ਹਾਂ ਹੋ ਗਿਆ। ਮਤਲਬ ਇਹਨਾਂ ਨੂੰ ਹੁਣੀ ਨਾਲ ਧਿਆਨ ਦੇਣਾ ਚਾਹੀਦਾ ਸੀਗਾ ਵੀ ਗੋਤਾਖੋਰਾਂ ਦੀ ਟੀਮ ਤੇ ਪ੍ਰਸ਼ਾਸਨ ਦੀ ਟੀਮ ਇੱਥੇ ਹੋਣੀ ਚਾਹੀਦੀ ਸੀ। ਜਿਹੜੇ ਬੱਚੇ 12-12, 13-13 ਸਾਲ ਦੇ ਬੱਚੇ ਨੇ, ਜਿਹੜੇ ਭਾਖੜਾ 'ਚ ਨਹਾ ਰਹੇ ਨੇ, ਡੁੱਬ ਸਕਦੇ ਨੇ, ਕੋਈ ਅਣਹੋਣੀ ਹੋ ਸਕਦੀ ਹੈ। ਇਸ ਕਰਕੇ ਮਤਲਬ ਮੈਂ ਤਾਂ ਇਹ ਕਹੂੰਗਾ ਵੀ ਪ੍ਰਸ਼ਾਸਨ ਜਿਹੜਾ ਹੈ ਬਹੁਤ ਵੱਡੀ ਗਲਤੀ ਕਰ ਰਿਹਾ ਹੈ ਤੇ ਬਹੁਤ ਵੱਡੀ ਦੁਖਦਾਈ ਘਟਨਾ ਜਿਹੜੀ ਹੈ ਸਮਾਣੇ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਇਹਨਾਂ ਦਿਨਾਂ 'ਚ ਹਰੇਕ ਵਾਰੀ 1, 2, 3 ਕੋਈ ਨਾ ਕੋਈ ਅਣਹੋਣੀ ਪੱਕੀ ਹੁੰਦੀ ਹੈ ਤੇ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਕੰਨ ਨਹੀਂ ਹੋਏ, ਇਹ ਬੜੀ ਵੱਡੀ ਅਣਗਹਿਲੀ ਹੈ। ਗਣਪਤੀ ਉਤਸਵ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ। ਲੇਕਿਨ ਜਿਹੜੇ ਬੱਚੇ ਤੁਸੀਂ ਆਪ ਦੇਖ ਸਕਦੇ ਹੋ, 10 ਤੋਂ 12 ਸਾਲ ਦੀ ਉਮਰ ਦੇ ਬੱਚੇ ਸਰੇਆਮ ਭਾਖੜਾ ਦੇ ਵਿੱਚ ਨਹਾ ਰਹੇ ਨੇ, ਪੁਲਿਸ ਪ੍ਰਸ਼ਾਸਨ ਗਹਿਰੀ ਨੀਂਦ 'ਚ ਸੁੱਤਾ ਪਿਆ ਹੈ। ਔਰ ਉਸ ਤੋਂ ਬਾਅਦ ਤੁਸੀਂ ਲਾਓ ਵੀ ਇੱਥੇ ਕੋਈ ਗੋਤਾਖੋਰਾਂ ਦੀ ਟੀਮ ਨਹੀਂ ਹੈ ਵੀ ਕੱਲ ਨੂੰ ਜੇ ਇਹਨਾਂ ਬੱਚਿਆਂ ਕੋਈ ਡੁੱਬ ਜੇ, ਕੁਛ ਹੋ ਜੇ, ਅਣਗਹਿਲੀ ਹੋ ਜੇ, ਮੁੜ ਕੇ ਦੁਬਾਰਾ ਕਿਸੇ ਨੇ ਕੋਈ ਇੱਥੇ ਮਿਲਣਾ ਨਹੀਂ ਹੈ। ਜਿਹੜੇ ਬੱਚੇ 12-12, 13-13 ਸਾਲ ਦੇ ਬੱਚੇ ਨੇ, ਜਿਹੜੇ ਭਾਖੜਾ 'ਚ ਨਹਾ ਰਹੇ ਨੇ, ਡੁੱਬ ਸਕਦੇ ਨੇ, ਕੋਈ ਅਣਹੋਣੀ ਹੋ ਸਕਦੀ ਹੈ।
ਸ਼ਰਮਾ ਜੀ, ਗਣਪਤੀ ਵਿਸਰਜਨ ਦੇ ਹੁਣ ਦਿਨ ਚੱਲ ਰਹੇ ਨੇ, 7 ਤਰੀਕ ਤੋਂ ਇਹਦੀ ਸਥਾਪਨਾ ਸ਼ੁਰੂ ਹੋਈ ਸੀਗੀ, ਲੇਕਿਨ ਆਪਾਂ ਇਹ ਦੇਖਦੇ ਹੈਗੇ ਵੀ ਹਰ ਸਾਲ ਵਿਸਰਜਨ SAMANA ਦੇ ਵਿੱਚ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਨੇ। ਉਹਦੇ ਨਾਲ ਨਾਲ ਹੀ ਭਾਖੜਾ ਦੇ ਵਿੱਚ ਲੋਕਾਂ ਦੇ ਨਹਾਉਣ ਦੀ ਤਾਦਾਦ ਵੀ ਵੱਧਦੀ ਜਾ ਰਹੀ ਹੈਗੀ ਹੈ ਤੇ ਡੁੱਬਦੇ ਵੀ ਲੋਕ ਨੇ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਪਹਿਲੇ ਤਾਂ ਗਣਪਤੀ ਉਤਸਵ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ, ਲੇਕਿਨ ਜਿਹੜੇ ਬੱਚੇ ਤੁਸੀਂ ਆਪ ਦੇਖ ਸਕਦੇ ਹੋ, 10 ਤੋਂ 12 ਸਾਲ ਦੀ ਉਮਰ ਦੇ ਬੱਚੇ ਸਰੇਆਮ ਭਾਖੜਾ ਦੇ ਵਿੱਚ ਨਹਾ ਰਹੇ ਨੇ। ਪੁਲਿਸ ਪ੍ਰਸ਼ਾਸਨ ਗਹਿਰੀ ਨੀਂਦ 'ਚ ਸੁੱਤਾ ਪਿਆ ਹੈ। ਔਰ ਉਸ ਤੋਂ ਬਾਅਦ ਤੁਸੀਂ ਲਾਓ ਵੀ ਇੱਥੇ ਕੋਈ ਗੋਤਾਖੋਰਾਂ ਦੀ ਟੀਮ ਨਹੀਂ ਹੈ ਵੀ ਕੱਲ ਨੂੰ ਜੇ ਇਹਨਾਂ ਬੱਚਿਆਂ ਕੋਈ ਡੁੱਬ ਜੇ, ਕੁਛ ਹੋ ਜੇ, ਅਣਗਹਿਲੀ ਹੋ ਜੇ, ਮੁੜ ਕੇ ਦੁਬਾਰਾ ਕਿਸੇ ਨੇ ਕੋਈ ਇੱਥੇ ਮਿਲਣਾ ਨਹੀਂ ਹੈ। ਬਾਅਦ 'ਚ ਹੱਥ ਤੇ ਹੱਥ ਧਰ ਕੇ ਬੈਠੇ ਰਹਿੰਦੇ ਨੇ ਵੀ ਹਾਂ ਵੀ ਇਸ ਤਰ੍ਹਾਂ ਹੋ ਗਿਆ, ਉਸ ਤਰ੍ਹਾਂ ਹੋ ਗਿਆ। ਮਤਲਬ ਇਹਨਾਂ ਨੂੰ ਹੁਣੀ ਨਾਲ ਧਿਆਨ ਦੇਣਾ ਚਾਹੀਦਾ ਸੀਗਾ ਵੀ ਗੋਤਾਖੋਰਾਂ ਦੀ ਟੀਮ ਤੇ ਪ੍ਰਸ਼ਾਸਨ ਦੀ ਟੀਮ ਇੱਥੇ ਹੋਣੀ ਚਾਹੀਦੀ ਸੀ। ਜਿਹੜੇ ਬੱਚੇ 12-12, 13-13 ਸਾਲ ਦੇ ਬੱਚੇ ਨੇ, ਜਿਹੜੇ ਭਾਖੜਾ 'ਚ ਨਹਾ ਰਹੇ ਨੇ, ਡੁੱਬ ਸਕਦੇ ਨੇ, ਕੋਈ ਅਣਹੋਣੀ ਹੋ ਸਕਦੀ ਹੈ। ਇਸ ਕਰਕੇ ਮਤਲਬ ਮੈਂ ਤਾਂ ਇਹ ਕਹੂੰਗਾ ਵੀ ਪ੍ਰਸ਼ਾਸਨ ਜਿਹੜਾ ਹੈ ਬਹੁਤ ਵੱਡੀ ਗਲਤੀ ਕਰ ਰਿਹਾ ਹੈ ਤੇ ਬਹੁਤ ਵੱਡੀ ਦੁਖਦਾਈ ਘਟਨਾ ਜਿਹੜੀ ਹੈ ਸਮਾਣੇ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਇਹਨਾਂ ਦਿਨਾਂ 'ਚ ਹਰੇਕ ਵਾਰੀ 1, 2, 3 ਕੋਈ ਨਾ ਕੋਈ ਅਣਹੋਣੀ ਪੱਕੀ ਹੁੰਦੀ ਹੈ ਤੇ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਕੰਨ ਨਹੀਂ ਹੋਏ, ਇਹ ਬੜੀ ਵੱਡੀ ਅਣਗਹਿਲੀ ਹੈ।